ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਗੱਡੀ ਚਾਹੀਦੀ ਹੈ, ਗੱਡੀ ਤੁਸੀਂ ਲੱਭ ਰਹੇ ਹੋ ਵਧੀਆ ਰੇਟ 'ਚ, ਸਸਤੀ ਗੱਡੀ ਕੋਈ ਤੁਹਾਨੂੰ ਚਾਹੀਦੀ ਹੈ, ਹਰ ਤਰ੍ਹਾਂ ਦੀਆਂ ਗੱਡੀਆਂ ਤੁਹਾਨੂੰ ਵੀਡੀਓ 'ਚ ਮਿਲ ਜਾਣਗੀਆਂ ਤੇ ਰੇਟ ਤੋਂ ਲੈ ਕੇ ਸਾਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਆ, ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਸਵਿਫਟ V D I ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਡਿਮਾਂਡ ਦੀ ਗੱਲ ਕਰੀਏ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਗਾ। ਰੰਗ ਦੇਖੋ ਜੀ ਗੱਡੀ ਦਾ, ਚਿੱਟੇ ਰੰਗ ਦੀ ਆ ਤੇ ਨਾ ਤਾਂ ਕੋਈ ਆਪਾਂ ਨੂੰ ਗੱਡੀ ਐਕਸੀਡੈਂਟਡ ਮਿਲਣੀ ਹੈ ਜੀ, ਨਾ ਕੋਈ ਡੈਂਟ, ਨਾ ਕੋਈ ਸਕ੍ਰੈਚ, ਜਮਾਂ ਸਾਫ਼ ਗੱਡੀ ਹੈ ਜੀ। ਬੰਪਰ ਤੋਂ ਲੈ ਕੇ ਪਿਛਲੇ ਬੰਪਰ ਤੱਕ ਹਰ ਤਰ੍ਹਾਂ ਦੀ ਆਪਾਂ ਨੂੰ ਫੁੱਲ ਗਰੰਟੀ ਮਿਲੂਗੀ, ਨਾ ਕੋਈ ਰੰਗ ਹੋਈ ਹੈ, ਨਾ ਕੋਈ ਲੱਗੀ ਵੱਜੀ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਕਾਗਜ਼ ਪੱਤਰਾਂ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਅਠਾਨਵੇਂ ਸੱਤ ਸੌ ਸੱਤਰ ਪੈਂਹਠ ਪੰਜ ਸੌ ਬਿਆਸੀ ਗੱਲ ਕਰ ਸਕਦੇ ਹੋ। ਗੱਲ ਕਰਾਂਗੇ ਜੀ ਆਪਾਂ ਆਈ ਟਵੰਟੀ ਗੱਡੀ ਦੀ। ਮਾਡਲ ਗੱਡੀ ਦਾ ਹੈਗਾ ਜੀ ਦੋ ਹਜ਼ਾਰ ਚੌਦਾਂ ਤੇ ਮਾਲਕ ਨੇ ਗੱਡੀ ਰੱਖੀ ਪੂਰੀ ਵਧੀਆ ਹੋਈ ਹੈ, ਨਾ ਤਾਂ ਗੱਡੀ ਕੋਈ ਲੱਗੀ ਵੱਜੀ ਹੈ ਤੇ ਨਾ ਹੀ ਕੋਈ ਐਕਸੀਡੈਂਟਡ ਹੈ। ਚੰਡੀਗੜ੍ਹ ਨੰਬਰ ਦੀ ਗੱਡੀ ਹੈ ਜੀ ਤੇ ਚੰਡੀਗੜ੍ਹ ਏਰੀਆ 'ਚ ਗੱਡੀ ਖੜੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦਸੰਬਰ ਮਹੀਨਾ ਦੋ ਹਜ਼ਾਰ ਚੌਦਾਂ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਇੰਸ਼ੋਰੈਂਸ ਆਪਾਂ ਨੂੰ ਫੁੱਲ ਮਿਲੂਗਾ ਜੀ, ਪਹਿਲੇ ਨਾਮ ਹੈ ਗੱਡੀ ਤੇ ਟਾਇਰ ਹੈਗੇ ਨੇ ਇਹਦੇ ਅੱਸੀ ਤੋਂ ਪਚਾਸੀ ਪੈਸੇ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਚਲਾਈ ਹੋਈ ਆ, ਵਧੀਆ ਰੱਖੀ ਹੋਈ ਆ, ਚਿੱਟੇ ਰੰਗ ਦੀ ਆ, ਟਾਇਰਾਂ 'ਚ ਅਲਾਈ ਵੀ ਸੋਹਣੇ ਲੱਗੇ ਹੋਏ ਨੇ। ਬਾਕੀ ਤਿੰਨ ਸੱਠ ਇੱਕ ਵਾਰੀ ਡਿਮਾਂਡ ਇਹਨਾਂ ਨੇ ਦੱਸੀ ਹੈ ਜੀ। ਤੁਸੀਂ ਜਾਓਗੇ ਮਾਲਕ ਦੇ ਘਰੇ, ਗੱਡੀ ਨੂੰ ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਹਰ ਪਾਸੋਂ ਗੱਡੀ ਪਸੰਦ ਆਊਗੀ। ਜਾ ਕੇ ਮਾਲਕ ਦੇ ਘਰੇ ਗੱਡੀ ਨੂੰ ਦੇਖ ਸਕਦੇ ਹੋ ਜੀ, ਸਟਾਰਟ ਕਰਕੇ ਦੇਖ ਸਕਦੇ ਹੋ, ਤੋੜ ਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਅਠਾਨਵੇਂ ਇੱਕ ਸੌ ਇਕਵੰਜਾ ਬੱਤੀ ਡਬਲ ਜ਼ੀਰੋ ਨੌ ਇਹ ਮਾਲਕ ਦਾ ਨੰਬਰ ਹੈਗਾ। Dzire ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਆ, ਪਿਛਲੇ ਬੰਪਰ ਤੋਂ ਲੈ ਕੇ ਮੂਹਰਲੇ ਬੰਪਰ ਤੱਕ ਗੱਡੀ ਆਪਾਂ ਨੂੰ ਪੂਰੀ ਵਧੀਆ ਦੇਖਣ ਨੂੰ ਮਿਲੂਗੀ। ਮਾਡਲ ਦੇਖੋ ਜੀ ਦੋ ਹਜ਼ਾਰ ਦਸ ਆ, ਫੇਰ ਵੀ ਗੱਡੀ ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ। ਦੂਜੇ ਨਾਮ ਗੱਡੀ ਆ ਜੀ, ਇੱਕ ਸੱਤਰ ਮਾਲਕ ਨੇ ਡਿਮਾਂਡ ਕਹੀ ਆ। ਬਾਕੀ ਰੇਟ ਕਹਿੰਦੇ ਸੀਗੇ ਮਾਲਕ ਵੀ ਬਹਿ ਕੇ ਮੌਕੇ ਤੇ ਕਰ ਲਾਂਗੇ, ਇੱਕ ਸੱਤਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਜੇ ਗੱਡੀ ਦੇ ਏਰੀਆ ਦੀ ਗੱਲ ਕਰੀਏ, ਜਿੱਥੇ ਗੱਡੀ ਖੜੀ ਹੈ ਜੀ ਮਾਲਕ ਦੇ ਘਰੇ ਖੜੀ ਹੈ, ਸੰਗਰੂਰ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ ਜੀ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਸਾਰਾ ਕੁਛ ਜਦੋਂ ਤੁਹਾਨੂੰ ਪਸੰਦ ਆ ਗਿਆ ਸੀ ਤੇ ਤਸੱਲੀ ਹੋ ਗਈ ਸਾਰੀ, ਉਹ ਤੋਂ ਬਾਅਦ ਰੇਟ ਮੁਕਾ ਲਿਓ। ਬਾਕੀ ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਨੇ, ਅੰਦਰੋਂ ਕੰਡੀਸ਼ਨ ਵਧੀਆ, seat cover, mat, matting, A C heater, music system ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਗੱਡੀ ਦੇਖਣੀ ਹੈ ਜੀ। ਬਾਹਠ ਤਿੰਨ ਸੌ ਚੁਰਾਨਵੇਂ ਤਿੰਨ ਉਣਹੱਤਰ ਦੋ ਸੌ ਪੰਜ ਗੱਲ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਕਰਨਾ ਤੁਸੀਂ ਚਾਹੁੰਦੇ ਹੋ ਜੀ। ਤੇ ਨਾਲ ਦੀ ਨਾਲ ਜਿੰਨੀਆਂ ਗੱਡੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿੰਨੀਆਂ ਮਸ਼ੀਨਰੀਆਂ ਦਿਖਾ ਰਹੇ ਹਾਂ, ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ। ਇੱਕ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ ਜੀ, ਐਕਟਿਵਾ ਸਕੂਟੀ ਇਹ, ਤੇ ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਆ, ਚਿੱਟੇ ਰੰਗ ਦੀ ਆ, ਸਾਰਾ ਕੁਝ ਵਧੀਆ ਗਾ, ਸਰਵਿਸ ਸਾਰੀ ਹੋਈ ਆ, ਬੈਟਰੀ ਬਿਲਕੁਲ ਨਵੀਂ ਹੈ ਜੀ, ਟਾਇਰ ਦੋਵੇਂ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਰੇਟ ਕੀ ਹੈਗਾ। ਤੇ ਸਕੂਟੀ ਇਹ ਮੋਗੇ ਏਰੀਆ 'ਚ ਖੜੀ ਆ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਆ, ਕੋਈ ਜਾ ਕੇ ਦੇਖਣਾ ਚਾਹੁੰਦਾ, ਸਕੂਟੀ ਨੂੰ ਚਲਾ ਕੇ ਦੇਖਣਾ ਚਾਹੁੰਦਾ, ਸਟਾਰਟ ਕਰਕੇ ਦੇਖਣੀ ਹੈ, ਕਾਗਜ਼ ਦੇਖਣੀ ਹੈ, ਤਾਂ ਮੋਗੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ ਜੀ। ਸਕੂਟੀ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਸਕੂਟੀ ਇਹ ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾਓ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਬਾਕੀ ਸਾਰੀ ਜਾਣਕਾਰੀ ਵੀ ਤੁਹਾਨੂੰ ਸਕਰੀਨ ਤੇ ਮਿਲ ਗਈ ਹੋਊਗੀ। ਅਠਾਨਵੇਂ ਅੱਠ ਸੌ ਇਕਿਆਸੀ ਤੇ ਅੱਸੀ ਅੱਠ ਸੌ ਦਸ। ਤੇ ਹੁਣ ਆਪਾਂ ਗੱਲ ਕਰਾਂਗੇ ਬਲੈਨੋ ਗੱਡੀ ਦੀ। ਇਹ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਸ਼ਾਇਦ ਪਹਿਲਾਂ ਵੀ ਤੁਸੀਂ ਦੇਖੀ ਹੋਵੇ, ਤੇ ਮਾਲਕ ਨੇ ਛੇਤੀ ਤੋਂ ਛੇਤੀ ਗੱਡੀ ਇਹ ਵੇਚਣੀ ਹੈ। ਰੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਗ੍ਰੇ ਜਿਹੇ ਕਲਰ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਇਹ ਮਾਲਕ ਨੇ ਭੇਜੀ ਆਪਣੇ ਕੋਲੇ ਵੇਚਣ ਵਾਸਤੇ। ਦੋ ਹਜ਼ਾਰ ਪੰਜ ਮਾਡਲ ਹੈ ਜੀ, ਤਿੰਨ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤਿੰਨ ਵੀਹ ਦੇ ਵਿੱਚੋਂ ਰੇਟ ਬਹਿ ਕੇ ਕੀਤਾ ਜਾਊਗਾ। ਤੇ ਮਾਲਕ ਦਾ ਜਿਹੜਾ ਏਰੀਆ ਸੀ, ਇਹਨਾਂ ਦਾ ਏਰੀਆ ਬਠਿੰਡਾ ਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਬਠਿੰਡੇ ਮਾਲਕ ਦੇ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਤਿੰਨ ਵੀਹ ਇੱਕ ਵਾਰੀ ਡਿਮਾਂਡ ਹੈ। ਅੰਦਰੋਂ ਗੱਡੀ ਬਹੁਤ ਵਧੀਆ ਪਈ ਹੈ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਆਪਾਂ ਨੂੰ ਚਾਲੂ ਹਾਲਤ ਦੇ ਵਿੱਚ ਮਿਲ ਜਾਣਗੇ ਜੀ। ਏਸੀ ਹੀਟਰ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਬਾਕੀ ਤੁਸੀਂ ਜਾਓਗੇ ਤੁਹਾਨੂੰ ਗੱਡੀ ਇਹ ਪਸੰਦ ਆਊਗੀ। ਬਾਕੀ ਰੰਗ ਦੇਖ ਲਓ ਜੀ, ਟਾਇਰ ਦੇਖ ਲਓ, ਤੇ ਹਰ ਇੱਕ ਚੀਜ਼ ਦੀਆਂ ਫੋਟੋਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਅੰਦਰ ਦੀਆਂ ਬਾਹਰ ਦੀਆਂ ਸਾਰੀਆਂ ਫੋਟੋਆਂ ਤੁਸੀਂ ਦੇਖ ਹੀ ਰਹੇ ਹੋ ਜੀ। ਬਠਿੰਡੇ ਜਾ ਕੇ ਦੇਖੋ, ਅੱਧੇ ਟਾਇਰ ਮਿਲ ਜਾਣਗੇ। ਬਾਹਠ ਤਿੰਨ ਸੌ ਤਰਾਨਵੇਂ ਤੇਰਾਂ ਇੱਕ ਸੌ ਅਠਾਨਵੇਂ ਮਾਲਕ ਦਾ ਨੰਬਰ ਹੈ ਜੀ। ਤੇ ਗੱਲ ਕਰਾਂਗੇ ਆਪਾਂ ਵਰਨਾ ਗੱਡੀ ਦੀ। ਪਹਿਲਾਂ ਤਾਂ ਤੁਸੀਂ ਗੱਡੀ ਚੈੱਕ ਕਰੋ ਜੀ, ਪੰਜਾਬ ਨੰਬਰ ਹੈ। ਤੇ ਗੱਡੀ ਨੂੰ ਚੈੱਕ ਕਰਨ ਤੋਂ ਬਾਅਦ ਤੁਸੀਂ ਗੱਡੀ ਦੇ ਟਾਇਰ ਦੇਖੋ ਜੀ, ਟਾਇਰਾਂ 'ਚ ਅਲਾਈ ਦੇਖੋ। ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਜ਼ਿਆਦਾ ਸੋਹਣੇ ਮਾਲਕ ਨੇ ਟਾਇਰ ਪਵਾਏ ਹੋਏ ਨੇ ਤੇ ਟਾਇਰਾਂ ਤੋਂ ਵੀ ਸੋਹਣੇ ਅਲਾਏ ਪਵਾਏ ਹੋਏ ਨੇ।
ਤੇ ਤਿੰਨ ਅੱਸੀ ਮਾਲਕ ਨੇ ਡਿਮਾਂਡ ਕਹੀ ਹੈ ਜੀ, ਰੇਟ ਹੈ ਇੱਕ ਡਿਮਾਂਡ ਤੇ ਚੌਦਾਂ ਮਾਡਲ ਗੱਡੀ ਹੈ। ਬਾਕੀ ਤੁਸੀਂ ਫੋਟੋਆਂ 'ਚ ਕੱਲੀ ਕੱਲੀ ਚੀਜ਼ ਦੇਖ ਹੀ ਰਹੇ ਹੋ ਜੀ। ਨਵੇਂ ਟਾਇਰ ਨੇ, ਨਵੀਂ ਵਰਗੀ ਗੱਡੀ ਆ, ਬੰਪਰ ਟੂ ਬੰਪਰ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਹਰ ਤਰ੍ਹਾਂ ਦੀ ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ ਮੋਗੇ ਜਾ ਕੇ ਜੀ। ਬਾਕੀ ਰੇਟ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਆਖਿਆਗਾ ਵੀ ਮੌਕੇ ਤੇ ਰੇਟ ਬਹਿ ਕੇ ਕਰ ਲਾਂਗੇ। ਅੰਦਰੋਂ ਕੰਡੀਸ਼ਨ ਬਹੁਤ ਜ਼ਿਆਦਾ ਸੋਹਣੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਬਾਹਰੋਂ ਪੂਰੀ ਵਧੀਆ ਦੇਖਣ ਨੂੰ ਮਿਲੂਗੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਨੰਬਰ ਬਾਈ ਦਾ ਸਕਰੀਨ ਤੇ ਹੈ ਜੀ, ਜਿਨ੍ਹਾਂ ਦੀ ਇਹ ਵਰਨਾ ਗੱਡੀ ਆ, ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ, ਗੱਲ ਕਰ ਸਕਦੇ ਹੋ। ਗੱਲ ਕਰਾਂਗੇ ਜੀ ਆਪਾਂ ਹੁਣ, ਆਪਣੇ ਕੋਲ ਇੱਕ maruti ਅੱਠ ਸੌ ਗੱਡੀ ਪਹੁੰਚੀ ਆ, ਦੋ ਹਜ਼ਾਰ ਦੋ ਮਾਡਲ ਹੈ, ਦੋ ਹਜ਼ਾਰ ਅਠਾਈ ਤੱਕ ਇਸ maruti ਦੀ ਗੱਡੀ ਦੀ ਪਾਸਿੰਗ ਕਰਵਾਈ ਹੋਈ ਹੈ ਜੀ। ਹਰਿਆਣਾ ਨੰਬਰ ਹੈ, ਸੋਹਣੀ ਗੱਡੀ ਹੈ, ਬਾਕੀ ਪਟਿਆਲੇ ਖੜੀ ਹੈ। ਚਾਲੀ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਬਾਕੀ ਰੇਟ ਮਾਲਕ ਕਹਿੰਦੇ ਸੀਗੇ ਮੌਕੇ ਤੇ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਗੱਡੀ ਦਾ ਰੇਟ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਦੋ ਮਾਡਲ ਗੱਡੀ ਹੈ ਜੀ, ਏਸੀ ਹੀਟਰ ਵਰਕਿੰਗ ਦੇ ਵਿੱਚ ਹੈ, ਏਸੀ ਹੀਟਰ ਪੂਰਾ ਵਧੀਆ ਹੈਗਾ। ਇੰਜਨ ਗੇਅਰ ਦੀਆਂ ਤੇ ਹਰ ਪਾਸਿਓਂ ਮਾਲਕ ਨੇ ਫੋਟੋਆਂ ਪੂਰੀਆਂ ਵਧੀਆ ਖਿੱਚ ਕੇ ਭੇਜੀਆਂ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਨਾਲੇ ਤਾਂ ਚਲਾ ਕੇ ਦੇਖ ਲਿਓ, ਨਾਲੇ ਸਟਾਰਟ ਕਰਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ ਮਾਲਕ ਦਾ ਨੰਬਰ ਹੈ ਜੀ। ਤੇ ਹੁਣ ਦੱਸੋ ਜੀ ਮੈਨੂੰ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਜੀ ਤੁਹਾਡੀ ਇੱਛਾ ਹੈ ਜੀ। ਜੇ ਤੁਸੀਂ ਹਰ ਰੋਜ਼ ਵੀਡੀਓ ਦੇਖਣੀ ਹੈ ਤਾਂ ਸਬਸਕ੍ਰਾਈਬ ਕਰ ਦਿਓ, ਜੇ ਤੁਹਾਨੂੰ ਵੀਡੀਓ ਵਧੀਆ ਨਹੀਂ ਲੱਗੀ ਤਾਂ ਤੁਹਾਡੀ ਮਰਜ਼ੀ ਹੈ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਗੱਡੀਆਂ ਤੇ ਆਪਣੀ ਵੀਡੀਓ ਪਸੰਦ ਆ ਗਈ ਹੋਊਗੀ। ਸ਼ੇਅਰ ਕਰਨਾ ਨਾ ਭੁੱਲਿਓ ਜੀ, ਸ਼ੇਅਰ ਕਰ ਦਿਆ ਕਰੋ, ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਜੇ ਜੀ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।